ਦੀ ਲੀ ਨਹਿ- ਨਹਿਰ ਦੇ ਕੰਢੇ ਝਾਲਾਂ ਤੇ।
ਕੌਣ ਸੋ ਗਿਆ?
ਕੁਝ ਹੋਰ ਵੀ
ਨਾਰਮਲ ਰੱਖੋ ਨੈਚੁਰਲ ਰੱਖੋ ਪਰ ਤੇਰੇ ਵੀ ਤੂੰ ਸਾਲਾ ਕੁੱਟੇ ਬਹੁਤ ਨੈਚੁਰਲ ਰੱਖੇ ਉਹਨੂੰ ਜੀ ਆ ਵਿਸ਼ੇਸ਼ਤਾਵਾਂ ਤੂੰ ਨਾ ਗਏ ਵੀ ਉਹਦੀਆਂ। ਇੱਕ ਤਾਂ ਸਾਰੀ ਗੱਲ ਇਹੋ ਜਿਹੇ ਤਰੀਕੇ ਨਾਲ ਦੱਸਿਓ ਵੀ ਸਾਲਾ ਲੱਗੇ ਨਾ ਵੀ ਜਾਣ ਕੇ ਦੱਸ ਰਿਹਾ ਇਹ ਵੀ ਨਿਕਲੀ ਜਾਂਦੀ ਹੈ ਇਹਦੇ ਮੂੰਹ ਚੋਂ।
ਮੈਂ ਪਾ
ਇਹੋ ਜਿਹੇ ਤਰੀਕੇ ਨਾਲ ਦੱਸੀ।
ਦੱਸ ਸੋਚ ਕੇ ਮੇਰੇ ਰੱਖਣਾ
ਰੱਖੀ ਤਾਂ ਹੀ ਇਹ ਕਹਿੰਦਾ ਬਈ ਨਾ ਨਾ ਅਸਲ 'ਚ ਕਹਿੰਦਾ ਕਹਾ ਗੱਲ ਤੁਹਾਨੂੰ ਮੈਂ ਦੱਸਦਾ ਜਾਣ ਪਿੱਛੇ ਹੋਰ ਕੋਈ ਗੱਲ ਨਹੀਂ ਕਹਿੰਦਾ ਬਾਈ ਤੁਹਾਨੂੰ ਗੱਲ ਮੈਂ ਦੱਸਦਾ ਕਹਿੰਦਾ ਅਸੀਂ ਗਏ ਤੇ ਕਹਿੰਦਾ ਸਾਡੇ ਤੁਹਾਨੂੰ ਪਤੀ ਆ ਸਾਰਿਆਂ ਨੂੰ ਵੀ ਮੇਰਾ ਤਾਏ ਨੇ ਡੀਲਰੀ ਦਾ ਕੰਮ ਸ਼ੁਰੂ ਕਰਿਆ ਤੇ ਉਹ 'ਚ ਘਾਟਾ ਪੈ ਗਿਆ ਤੇ ਜਿਹਦੇ ਕਰਕੇ ਕਹਿੰਦਾ ਮੇਰੀ ਤਾਈ ਵੀ ਭੱਜ ਗਈ ਕਹਿੰਦਾ ਬਾਈ ਮੇਰੀ ਤਾਈ ਭੱਜ ਗਈ ਕਹਿੰਦਾ ਬਾਈ ਉਹ ਪੇਕੇ ਪੂਕੇ ਨਹੀਂ ਗਈ ਕਹਿੰਦਾ ਛੱਡ ਕੇ ਭੱਗ ਗਈ ਉਹਨੂੰ ਤਲਾਕ ਤੱਕ ਗੱਲ ਗਈ ਹੋਈ ਆ ਬਾਈ ਪੇ ਤੇ ਦੇਈ ਜਾਂਦਾ ਘਰ ਦੇ ਸਾਰੇ। ਕਹਿੰਦਾ ਤਲਾਕ ਤੱਕ ਗੱਲ ਹੀ ਆ ਅਸਲ 'ਚ ਬਾਈ ਕਹਿੰਦਾ ਅਸੀਂ ਕਹਿੰਦਾ ਤਾਈ ਨੂੰ ਮਨਾਉਣ ਵਗ ਗਏ ਕਹਿੰਦਾ ਇਹ ਆਪਦੀ ਉਹਦੀ ਨਾਨੀ ਕੋਲ। ਉੱਥੇ ਕਹਿੰਦਾ ਇਹ ਤੋਂ ਕਿਤੇ ਨਾਨੀ ਨੂਨੀ ਦੇ ਹੱਥ ਪੱਲਾ ਲੱਗ ਗਿਆ। ਲਵੋ ਗੱਲ ਆ ਗਿਆ ਜੁੜ ਗਿਆ ਨਾਨੀ ਛਿੜ ਗਈ ਇਹ ਤੋਂ ਕਹਿੰਦਾ। ਜਦੋਂ ਕਹਿੰਦਾ ਨਾਨੀ ਛਿੜ ਗਈ ਇਹ ਤੋਂ ਕਹਿੰਦਾ ਫਿਰ ਨਾਨੀ ਨੇ ਇਹ ਡੇਗ ਲਿਆ ਕਹਿੰਦਾ ਇਹਦੇ ਧੌਣ ਤੇ ਲਾਈਆਂ ਕਹਿੰਦਾ ਜੰਗੀਆਂ ਮੁੱਕਿਆਂ ਲਾਈਆਂ ਕਹਿੰਦਾ ਬਹੁਤ ਜ਼ਿਆਦਾ ਕੁੱਤ- ਕੁੱਤੇ ਵਾਂਗੂ ਵੱਢਿਆ।
ਹਾਂ ਦੇਖ ਕੇ ਦੇਖ ਕੇ ਕਹਿੰਦਾ ਉੱਪਰ ਬਹਿ ਗਈ ਕਹਿੰਦਾ ਦੇਖ ਕੇ ਕਹਿੰਦਾ ਬੈਠ
ਹਾਂ।
ਨਾਨੀ ਨੇ ਇਹ ਐਸਾ ਛੇੜਿਆ ਕਿਸੇ
ਗਿਆ
ਹਾਂ।
ਨੂੰ ਛੇੜਨ ਜੋਗਾ ਨਹੀਂ ਰਿਹਾ ਇਹ।
ਆ ਕਹਿੰਦਾ ਨਾਨੀ ਨੇ ਬੜਕਾ ਬੜਕਾ ਲਿਆ ਪੂਰਾ ਜ਼ਿਆਦੇ ਜਮੀ ਨੈਚੁਰਲ ਨਾਰਮਲੀ ਰੱਖੀ ਇਹਨੂੰ ਚੀਜ਼ ਨੂੰ ਕੈਜੂਅਲੀ। ਹਨਾ ਫਿਰ ਰਹਿ ਇੱਕ ਦੋ ਗੱਲਾਂ ਲੋ ਲਾ ਦੀ ਕਹਿੰਦਾ ਭਾਈ ਫਿਰ ਬਾਅਦ ਚ ਚਲੋ ਕਹਿੰਦਾ ਨਾਨੀ ਨੇ ਤਾਂ ਫਿਰ ਵੀ ਛੱਡ ਦਿੱਤਾ ਕਰ ਪਰ ਕਹਿੰਦਾ ਆਉਂਦੇ ਆਉਂਦੇ ਕਹਿੰਦਾ ਉੱਥੋਂ ਦੇ ਕਿਤੇ ਪਿੰਡ ਦੀ ਕੁੜੀ ਧੀ ਭੈਣ ਨੂੰ ਕਹਿੰਦਾ ਕੋਈ ਗੋਹਾ ਕੂੜਾ ਡੇਗ ਰਹੀ ਸੀ ਕਹਿੰਦਾ ਉਹਨੂੰ ਕੁਝ ਕਿਹਾ ਗਿਆ ਇਹ ਤੋਂ ਉਹਨੇ ਕਹਿੰਦਾ ਬੱਠਲਾ ਨਾਲ ਕੁੱਟਿਆ ਕਹਿੰਦਾ ਤਾਂ ਕਰਕੇ ਵਿਚਾਰਾ ਕਹਿੰਦਾ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਸਾਰੇ ਪਿੰਡ 'ਚ ਥੂ ਥੂ ਹੋ ਗਈ ਸ਼ਰਮ ਮੰਨ ਗਿਆ ਕਹਿੰਦਾ ਐ ਤਾਂ ਮੇਰਾ ਤਾਇਆ ਕਹਿੰਦਾ ਅਣਖੀਲਾ ਬਈ ਹੈਗੀ
ਹੁਣ ਬੇਸ਼ਰਮੀ ਮੰਨਦਾ ਕਹਿੰਦਾ
ਮੈਂ ਇਹ
ਅਣਖ
ਹਾਂ
ਬੋਲੋ ਕਹਿੰਦਾ ਕਿਹੜਾ ਅਣਖੀਲਾ
ਹਾਂ।
ਉਹ ਮੇਰਾ ਕਿਹੜਾ ਨਖੀਲਾ ਹੈ
ਨਹੀਂ ਹੈਗਾ ਅਣਖੀਲਾ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਨਹੀਂ ਅਣਖੀਲਾ ਹੈਗਾ।
ਮੈਂ ਖਾਦਰੇ ਚ
ਹੁਣੇ ਹੁਣੇ ਖਬਰ ਆਈ ਹੈ।
ਹੁਣੇ ਹੁਣੇ ਖਬਰ ਆਈ ਹੈ, ਨਹੀਂ ਅਣਖੀਲਾ ਹੈਗਾ ਬ੍ਰੇਕਿੰਗ ਨਿਊਜ਼ ਸੋ ਮੈਨੂੰ ਲੱਗਦਾ ਜੀ ਤਾਇਆ ਜੀ ਕਿਧਰੇ ਬਾਗੇ ਨੇ। ਸੋ ਸਾਰਿਆਂ ਨੂੰ ਆਪ ਸਾਡੇ ਪਿੰਡ ਵਾਲਿਆਂ ਨੂੰ ਵਾਸੀਆਂ ਨੂੰ ਬੇਨਤੀ ਹੈ ਜਿੱਥੇ ਜਿੰਨਾ ਕਿਸੇ ਨੂੰ ਵੀ ਮੇਰਾ ਤਾਇਆ ਮਿਲੇ ਤਾਂ ਸਾਨੂੰ ਜ਼ਰੂਰ ਦੱਸਣਾ ਸਾਡੇ ਘਰੇ ਪਹੁੰਚਾ ਦਿਓ ਜੀ। ਦੁਬਾਰਾ ਫੇਰ ਦੱਸਦਾ ਕੁਝ ਕੁ ਦਿਨ ਪਹਿਲਾਂ ਤਾਏ ਨੇ ਡਿਲੀਵਰੀ ਦਾ ਕੰਮ ਸ਼ੁਰੂ ਕੀਤਾ ਸੀ। ਫੇਰ ਚੱਲ ਬੂਆ।
ਹਾਂ ਅਸਲ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਹੂਲੀਆ ਪਤਾ ਉਹਦਾ ਕਹੇ ਜਾ ਤੇ ਬਾਕੀ ਕਹਿੰਦਾ ਲੈ ਆਹ ਜਿਹੜਾ ਬੰਦਾ ਤੁਰਿਆ ਕਹਿੰਦਾ ਹੂ ਹੂ ਇਹਦੇ ਵਰਗਾ ਉਧਰੋਂ ਮੈਂ ਤੁਰਿਆ
ਜਮੀ
ਜਿਹੜਾ ਬੰਦਾ
ਨਾ
ਸਾਮ ਹੀ ਕਹਿੰਦਾ ਇਹਦੇ ਵਰਗਾ
ਪਿਸ਼ਾਬ ਜਿਹੜਾ ਬੰਦਾ ਪਿਸ਼ਾਬ ਕਰ ਲੈ ਰਿਹਾ ਜਿਹੜਾ ਬੰਦਾ ਪਿਸ਼ਾਬ ਕਰ ਲੈ ਰਿਹਾ ਜਮਾ ਇਹਦੇ ਵਰਗਾ ਜੀ ਦੇਖੋ ਬੈਠਾ ਵੀ ਹੋਇਆ ਲੱਗਦਾ ਹੈ ਜਮੀ ਆ ਪਿਸ਼ਾਬ ਵਾਲੇ ਵਰਗਾ ਜੀ
ਆ ਕਹਿੰਦਾ ਸਾਲਿਆ ਉਹੀ ਆ। ਤੂੰ ਗਈ ਕਹਿੰਦਾ ਉਹ ਗੱਗੀ ਉਹੀ ਆ ਕਹਿੰਦਾ ਹੈ ਉਹੀ ਕਹਿੰਦਾ ਹਾਂ ਉੱਪੀ ਸਾਲ ਰੇੜੀ ਰੇੜੀ ਚੱਲਦੀ ਛੱਡਦੀ ਉੱਤੇ ਮਾਰੀ ਸਾਲ
ਪਿਸ਼ਾਬ ਕਰਨ ਵਾਲੇ ਵਰਗਾ ਓਏ। ਪਿਸ਼ਾਬ ਕਰਨ ਵਾਲੇ ਵਰਗਾ।
ਫਿਰ ਇਹ ਰੇੜੀ ਚਲਾਊ ਬਈ।
ਹੂੰ ਇਹ ਚਲਾ ਰਿਹਾ
ਅੱਛਾ ਫਿਰ ਮੈਂ ਭੂ ਬਣਾਏ ਫੜ ਕੇ ਪਿੱਛੇ ਬੈਠੂਗਾ ਕੁਰਸੀ ਤੇ ਕਿਦਾਂ ਉੱਥੋਂ ਲੱਗ ਜਾਣਾ
ਕਿੱਥੋਂ ਕਿੱਥੋਂ ਜੇ ਰੱਖਣਾ ਹੈ ਮੈਂ ਕਰਦਾ ਮੈਂ ਕਹਣਾ ਉੱਥੋਂ ਲੱਗ ਜਾਂਦੇ ਆ
ਉਹ ਉੱਥੋਂ ਲੱਗ ਜਾ ਉੱਥੋਂ ਉੱਥੋਂ ਮੀਟਰਾਂ ਲਓ ਸੇਬੀ ਕੇ ਘਰ ਕੋਲੇ।
ਉਹ ਉਧਰੋਂ ਚੱਲਦਾ ਉਹਨਾਂ ਦੇ ਘਰ ਕਣੀ ਉਹ ਸੇਬੀ ਕੇ ਘਰ ਨਹੀਂ ਹਾਂ ਆ ਜਾਓ।
ਚਲੋ ਜੀ।
ਚਲੋ ਚੱਲੀਏ।
ਚਲਾਏਂਗਾ ਜਸ ਫਿਰ ਕਿਵੇਂ ਚਲਾਵਾਂ?
ਤੂੰ ਹੀ ਚਲਾਏਗਾ ਮੈਂ ਥੋੜੀ ਚਲਾਉਂ
ਫਿਰ ਜਿਹੜੇ ਹਿਸਾਬ ਨਾਲ ਇਹਦੀ ਰੇੜੀ ਡਿੱਗੂ ਤੂੰ ਸਾਲ ਮਾਰੇਗਾ ਤੈਨੂੰ ਚਲਾਉਣੀ ਪਊ।
ਫਿਰ ਤੂੰ ਡੇ ਰੇੜੀ ਕਿਵੇਂ ਡਿੱਗੂ ਫਿਰ ਮੇਰੇ ਤੇ ਪਲਟੂ ਜਦੋਂ ਇਹ।
ਤੂੰ ਇੱਕ ਹੱਥ ਨਾਲ ਚਲਾ ਲਈ ਇੱਕ ਹੱਥ 'ਚ ਮੈਕ ਫੜ ਲਈ।
ਅੱਛਾ
ਹੋਰ ਐਵੇਂ।
ਹਾਂ, ਫਿਰ ਆਪਾਂ ਚੱਲਦੀ ਤੋਂ ਸਾਲ ਮਰਾਉਣੀ ਆ।
ਉਹ ਸਪੀਕਰ ਜਿਹਦੇ ਪਿੱਛੇ ਮੈਂ ਫੜੂੰਗਾ
ਪੰਚ ਗੱਲ ਆ
ਇਹ ਸਪੀਕਰ ਪਿੱਛੇ ਐ ਮੋਢੇ ਤੇ ਫੜ ਕੇ ਬੈਠਾ ਰਹੂਗਾ ਇਹ।
ਮੈਂ ਇੱਕ ਕੁਰਸੀ ਤੇ ਬੈਠਾ ਸਪੀਕਰ ਫੜ ਕੇ ਪਿੱਛੇ।
ਕੁਰਸੀ ਰਾਹੇਗਾ ਉਹ ਇਹ ਟੁੱਟੀ ਹੋਈ ਤਾਂ ਨਹੀਂ ਗੀ?
ਹੋਰ। ਇਹਨਾਂ ਦੂਜੀ ਹੈ।
ਫਿਰ ਟੁੱਟੀ ਹੋਈ ਚੱਕ ਲੈਂਦਾ ਨਹੀਂ ਪਤਾ ਤੋੜ ਦਿੰਦੇ ਆਪਾਂ
ਐਂ ਕਿਵੇਂ ਟੁੱਟੂਗੀ ਇਹ ਤਾਂ ਡੀ ਚਲਾਉਣੀ ਦਾ ਰਸਤਾ ਆਪ ਹੈ
ਆ ਜਾਓ।
ਹਾਂਜੀ।
ਦੇਖੋ ਗਾਹ ਪਾਉਂਦੇ
ਐ ਅਰੇ ਮੁੰਡੇ ਹੀ ਚੱਲੇ।
ਚੱਲ ਪਰਸੋਂ ਆ ਉਹਦੇ ਨਾਲ ਰੱਖ ਲਈਏ। ਹੈ ਓਏ ਹੈਂ? ਥਾਰ ਥਾਰ ਤੇ ਕਰਦਾ।
ਖੜ ਜਾ ਇੱਕ ਮਿੰਟ ਜੈਸੇ ਇੱਕ ਮਿੰਟ ਖੜ ਜਾ ਚਲ ਚਲ ਉੱਥੋਂ ਸੈੱਟ ਕਰਾਂਗੇ
ਜੱਟ ਥਾਰ ਤੇ ਲਵਾ ਕੇ ਆਜੂ ਫੁੱਲਣੀ ਜੱਦੇ ਬਣ ਗਈ ਸਦਾ ਕੁੜੇ ਦੱਸ ਦੀ ਜੱਟ ਥਾਰ ਤੇ ਲਵਾ ਕੇ ਆਜੂ ਫੁੱਲਣੀ।
ਇਹ ਵੀ ਇੱਕ ਸਾਈਡ ਦੀ ਖਿੱਚਦੀ ਹੈ ਦੇਖੀ
ਹੈ?
ਇਹਨੂੰ ਤਾਂ ਸਟ ਗਈ ਨਾ ਰੱਖੀ ਆ ਔਰ
ਇੱਕ ਸਾਈਡ ਜਾਊਗੀ।
ਥਾਰ ਤੇ ਲਵਾ ਕੇ ਆਜੂ ਫੁੱਲਣੀ ਥਾਰ ਤੇ ਲਵਾ ਕੇ ਆਜੂ ਫੁੱਲਣੀ।
ਇਹ ਕਿਵੇਂ ਖਾਸੀ ਕਾਲੀ ਕਾਲੀ ਜੀ ਲੱਗੀ ਜਾਂਦੀ ਹੈ।
ਲਵਾ ਕੇ ਲੈ ਐ ਨਾ ਜਾਮਣ ਤੇ ਗੜਾਉਂਦੇ ਵਰਗੀ ਆ ਸਾਰ।
ਹੂੰ ਆ ਇੱਥੇ ਲੱਗ ਰਹੀ ਹੈ ਜਾਮਣਾ।
ਠੀਕ ਹੈ
ਉਹ ਜਿਹੜੀ ਉੱਥੇ ਲੱਗ ਰਹੀ ਹੈ ਜਿੱਥੇ ਕਾਰ ਖੜਾ ਹੁੰਦੇ ਆਪਾਂ ਹਾਂ ਇੰਨੀਆਂ ਡਿੱਗੀਆਂ ਪਈਆਂ ਨੇ ਉੱਥੇ ਤਾਂ।
ਸਹੀ ਹੈ ਨਾ ਫੇਰ ਨਾ ਉਹ ਨਾ ਕਿਹੜਾ ਦਿੰਦਾ ਰੇਸ ਜੀ
ਨਾ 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 ਕੋਈ ਨਹੀਂ ਦੇ ਰਿਹਾ। ਟਿੱਡੂ ਕੀ ਕਰੀਏ ਇਹਦਾ?
ਓਏ
ਇਹਦਾ ਹਾਂ।
ਪੱਚੀ ਪੱਚੀ ਪੰਜਾਹ ਮੈਨੂੰ ਕਿਤੇ ਬਿੰਦੀ ਵਾਲਾ ਕੱਛਾ ਦਿਖਾ।
ਕਿੱਥੇ?
ਬਿੰਦੀ ਵਾਲਾ ਕੱਛਾ।
ਪਤਾ ਨਹੀਂ ਬਈ।
ਯਾਰ
ਆ ਕੀ ਕਹਿ ਰਿਹਾ ਓਏ?
ਕਹਿੰਦਾ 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 ਜ਼ਰੂਰੀ ਸੂਚਨਾ ਸ਼ੁਰੂ ਕਰਨ ਲੱਗਿਆ ਕਹਿੰਦਾ ਭਾਈਓ ਤੇ ਕਹਿੰਦਾ ਭਾਈਓ ਤੇ ਭੈਣੋ ਕੰਨ ਚੱਕ ਲਓ ਹਾਂ ਖੜ ਜਾ ਰੱਖ ਦੋ ਖੜਾ ਕੰਨ ਚੱਕ ਲਓ।
ਕੌਣ ਕਹਿਣਾ ਰੱਖੀ
ਓਏ।
ਡਾਕਟਰ
ਰਿਮੋਟ ਰੱਖ ਦੋ ਕੰਨ ਚੱਕ ਲਓ। ਹਾਂ ਹਾਂ ਕਹਿੰਦਾ ਭਾਈਓ ਤੇ ਭੈਣੋ ਟੀਵੀਆਂ ਦਾ ਰਿਮੋਟ ਰੱਖ ਦੋ ਤੇ ਕੰਨ ਮੇਰੇ ਤੇ ਕੰਨ ਆਪਦੇ ਚੱਕ ਲਓ।
ਬਿੰਦੀ ਵਾਲਾ ਕੱਛਾ ਪਹਿਲਾਂ ਹੀ ਕਹੂੰਗਾ ਦੇਖ
ਜ਼ਰੂਰੀ ਸੂਚਨਾ ਇਹ ਹੈ ਕੁਝ ਕੁ ਦਿਨ ਪਹਿਲਾਂ ਮੇਰਾ ਤਾਇਆ ਗਾੜਾ ਜਿਹਨੂੰ ਪਿਆਰ ਦੇ ਨਾਲ ਮੈਂ ਗਾੜਾ ਕਹਿਣਾ ਉਹਨੇ ਡੀਲਰੀ ਦਾ ਕੰਮ ਸ਼ੁਰੂ ਕਰਿਆ ਸੀ।
ਤੁਸੀਂ ਮੁਖਤਿਆਰ ਹੈ ਤੁਸੀਂ ਮੁਖਤਿਆਰ ਹੈਗੇ
ਹਾਂ ਐ ਰੱਖੀ ਐ ਤੇਰੇ ਆ ਤੀ ਜਿਵੇਂ ਲੀਡਰ ਬੋਲ ਦਿੰਦਾ ਨਾ ਉਵੇਂ ਰੱਖਣਾ ਐ ਸੋਚ ਵੀ ਤੂੰ ਇੱਕ ਬੁਲਾਰਾ ਉਹ ਹਿਸਾਬ ਨਾਲ ਚੱਲਿਓ
ਡੀਲਰੀ ਦਾ ਕੰਮ ਸ਼ੁਰੂ ਕਰਿਆ ਸੀ। ਹਾਂ ਤੇ ਉਸ ਨੂੰ ਘਾਟਾ ਪੈ ਗਿਆ ਹੈ ਤਾਂ
ਹੂੰ ਗੱਪ ਮਾਰ ਦੇ ਇੱਕ ਅੱਧਾ।
ਹਾਂ ਹਾਂ ਠੀਕ ਹੈ
ਕਰਕੇ ਜਿਹੜੀ ਸਾਡੀ ਤਾਈ ਹੈ ਤੁਸੀਂ ਜਾਣ- ਤੁਸੀਂ ਜਾਣਦੇ ਹੋ ਸਾਰੇ ਮੋਟੀ ਜੀ ਚੌੜੀ ਜੀ
ਜਾਣਦੇ ਹੋ ਭਾਈ।
ਗੜਾਉਂਦਾ
ਗਣਾਉਂਦਾ। ਕੀ ਨਾਰ ਹੈ
ਤੂੰ ਵੀ ਨਾਲ ਹੋਏਗਾ।
ਗੁਲਗੁਲਾ।
ਲਓ ਜੀ ਜ਼ਰੂਰੀ
ਮੈਂ ਨਾਲ
ਮੈਂ ਤਾਂ ਐ- ਐਡਾ ਅਣਖੀ ਬੰਦਾ ਟਿੱਡੂ ਬੇਇੱਜ਼ਤੀ ਕਰਾਇਆ ਸਵੇਰੇ ਥਾਪੜੇ ਖਾਇਆ ਯਾਰ ਇਹ ਬੇਇੱਜ਼ਤੀ ਕਰਾਤੀ ਇਹਨੇ ਮੈਂ ਦੀ
ਸੂਚਨਾ ਭਾਈਓ ਤੇ ਭੈਣੋ ਰਿਮੋਟ ਰੱਖ ਲਓ।
ਅਸੀਂ ਨਹੀਂ ਦੱਬਦੇ ਕਿਸੇ ਦਾ ਉਹ।
ਦਬਦੇ ਨੀ ਆ ਨੀਲ ਆ ਦਿਖਾਈ ਗੱਲ ਵੱਡੇ ਆ ਵੱਡੇ ਆਏ ਐਂ ਕਰ ਦਾਂਗੇ ਜੀ ਅਸੀਂ ਹਰਿਆਣੇ ਤੋਂ ਆਏ ਆ ਹਰਿਆਣੇ ਕੇ ਜਾਟ ਆ ਅਸੀਂ ਸਵੇਰੇ ਰਿਪੇਅਰ ਕਰਾਏ
ਜਨਾਨੀ ਨੇ ਕੁੱਟਿਆ। ਸਾਰੀ ਕੁੱਟੇ ਸਾਰੀ ਕੁੱਟੇ।
ਬਹੁਤ ਖਤਰਨਾਕ ਜਨਾਨੀ।
ਸਵੇਰੇ ਰਿਪੇਅਰ ਕਰਾਏ।